ਬਾਦਿਕ ਜਹ ਜੱ ਲੱਗਿਆ ਤੁਹਾਨੂੰ ਆਗੇ ਇੱਥੇ ਬੱਚਾ ਆਇਆ ਤੁਹਾਡਾ ਬਹੁਤ ਵਧੀਆ ਜੀ ਲੱਗਿਆ ਸਰ ਮੇਰਾ ਪੇਟ ਮੇਰੇ ਘਰ ਤੇ ਨਾ ਲੱਗਿਆ ਹੋਵੇ ਮੈਂ ਬਹੁਤਾਂ ਮਹੀਨੇ ਤੋਂ ਬਹੁਤ ਪਰੇਸ਼ਾਨ ਸੀ ਕਿ ਮੈਂ ਬੁਹਾਤ ਪਰੇਸ਼ਾਨ ਰਹਿਆ ਸੀ ਮੈਂ ਕਹਿੰਦਾ ਸੀ ਮੇਰਾ ਪਰੇਸ਼ਾਨ ਨਾ ਕੋੜ ਮੇਰੇ ਪੁੱਤ ਨੇ ਇੱਕ ਵਾਰ ਮੇਰੇ ਮੂਹ ਆਪ ਕਹਾਂ ਤੇਰੇ ਤੇ ਦੁੱਖ ਲੱਗੇ ਜੇ ਮੈਂ ਸਾਰੇ ਦਮ ਟੁੱਟ ਜਾਵਾਂ ਪਰ ਮਾਤਮਾ ਨੇ ਸੁਣੀ ਤੁਸੀਂ ਬਰਦਾਸ਼ਤ ਬਹੁਤ ਕੀਤੀ ਹੋਣੀ ਆ ਮੇਕਾਂ ਜੀ ਕੋ ਚਰ ਲੋ ਕਹਿੰਦੇ ਤੇ ਰੋਟੇ ਮੈਂ ਤਾਂ ਦੱਸ ਕਰ ਦੇ ਸੀ ਮੈਂ ਨਾ ਕਿ ਕਿਦਾ ਕੱਟ ਕਰ ਦੇ ਸੀ ਮੇਕਾਂ ਸੀ ਕਿ ਕਿਸੇ ਤਾਂ ਮੇਰਾ ਪੁੱਤ ਮੇਰੇ ਘਰ ਆਜੀ ਬੜੇ ਟਿੰਨ ਨਾਲ ਲਾ ਕੇ ਜੀ ਸਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ ਤੁਹਾਨੂੰ ਪਤਾ ਕਦੋਂ ਲੱਗਿਆ ਤੁਸੀਂ ਸਾਨੂੰ ਜਿਵੇਂ ਮੁੰਡੇ ਨਹੀਂ ਦੱਸਿਆ ਦਿਲਿੰਦਰ ਦੇ ਨੇ ਤੂੰ ਕਹਿੰਦਾ ਜੀ ਵੀ 20 ਦਿਨ ਤੱਕ ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ ਅੱਛਾ ਬਸ ਜਿੱਦਾਂ ਆ ਜਾਏ ਰੋਟੇ ਤਰੇ ਉੱਧਰ ਦੇ ਸਾਰੇ ਬਰੇ ਨੇ ਆ ਕੇ ਕੋਈ ਕਿਤਾ ਮੇਰੀ ਪੱਦੀ ਕੁਲਦੀਨ ਬਹੁਣ ਕੇ ਪੈ ਮੈਦਾਨੀ ਸੁੱਤੀ ਗਈ ਸੀ ਜਦੋਂ ਫੋਨ ਕੀਤਾ ਸੱਟ ਤਾਂ ਬਸ ਇਹ ਧਰਤੀ ਨਾ ਪੈ ਨਾ ਲੱਗ ਬੜੀ ਖੁਸ਼ੀ ਹੋਈ ਬਹੁਤ ਖੁਸ਼ੀ ਹੋਈ ਅਜੀ ਬਹੁਤ ਜਿਆਦਾ ਹੁਣ ਤਾਂ ਇਹ ਬਾਹਰ ਭੇਜਣਾ ਵਿਦੇਸ਼ ਕਾਮ ਲਈ ਨੂੰ ਨਾ ਜੀ ਮੈਂ ਤਾਂ ਜਮਾ ਲਈ ਆਪਣਾ ਪੱਤ ਔਖਾਂ ਦੇ ਪਰੇ ਕਰ ਬਹੁਤ ਔਖਾ ਮੈਂ ਤਾਂ ਜੀ ਬਾੜੇ ਬਹੁਤ ਜਿਆਦਾ ਛੋਟ ਛੋਟੇ ਦੇ ਜਦੋਂ ਨਾ ਪੈ ਮੁੱਕ ਗਿਆ ਸੀ ਸਭ ਦੀ ਅੱਧੀ ਵਸਦੀਆਂ ਹੰਤੇ ਕਰ ਕਰਕੇ ਮੈਨੂੰ ਪੜਾਇਆ ਲਖਾਇਆ ਕਿੰਨਾ ਕਿੰਨੇ ਕਦੋਂ ਕਿੰਨੇ ਪੈਸੇ ਧਿਆਨ ਕਰਕੇ ਬਾਹਰ ਭੇਜਿਆ ਸੀ ਇਹਨੂੰ ਕਿ ਤੱਕ ਕਰਦੇ ਸੋ ਕਿ ਇਹ ਜਦੋਂ ਬਾਹਰ ਭੇਜਿਆ ਚਲੋ ਹੁਣ ਤਾਂ ਖੁਸ਼ ਹੋ ਜੀ ਹੁਣ ਤਾਂ ਮੋਢਲਾ ਪੁੱਤ ਕਰ ਆ ਗਿਆ ਖੁਸ਼ ਹੈ ਜੀ ਬਹੁਤ ਯਾਰ ਮੇਰੇ بڑے بیٹے ਦੀ ਜਿੰਮਾਨ ਤੋਂ ਲਾਇਆ ਖੇਤਾਂ ਦੇ ਵਿੱਚ ਉਹ ਮੇਰੇ ਕੋਲ 10-15000 ਰੁਪਏ ਜਾਂਦੇ ਆ ਜਾਣ ਲੱਗੇ ਨੂੰ ਉਹ ਤਾਂ ਵੀ ਕੱਪੜੇ ਲੈ ਕੇ ਦਿੱਤੇ ਮੈਂ ਮੁੱਖਤਾਲ ਮੇਰਾ ਪੁੱਤ ਮਨ ਦੇਸਾਂ ਚੋਣ ਲਿਆ ਆ ਤਲੋ ਪਰਮਾਤਮਾ ਦਾ ਸ਼ੁਕੋ ਕਰਿਆ ਜਾ ਰਿਹਾ ਜੀ ਹੁਣ ਤਣੀ ਜਾਣਾ ਵਿਦੇਸ਼ ਨਹੀਂ ਨਹੀਂ ਹਾਂ ਜੀ ਹੁਣ ਇਸੇ ਕੰਮ ਕਰਨਾ ਕੀ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਬਾਹਰ ਜਾਂਦੇ ਉਹਨਾਂ ਨੂੰ ਕੀ ਕਹੋਗੇ ਸਹੀ ਕੰਮ ਕਰੋ ਉਹਨਾਂ ਨੂੰ ਕਹੋਗੇ ਨਸ਼ਾ ਨਾ ਕਰਿਓ ਜੀ ਆਪਣੇ ਮਾਪਿਆਂ ਨੂੰ ਧੋਖਾ ਨਾ ਦਿਓ ਜਿੰਦਾਂ ਵੀ ਮੇਗਾ ਪਰ ਕਰੀਬ ਵੀ ਕੱਟ ਲਓ ਚੰਗੀ ਕੱਟ ਲਓ ਮੁਸ਼ਕਲ ਨਹੀਂ ਐਥੀ ਰਹੋ ਜੀ ਐਥੀ ਹੋਵੋ ਜੀ ਪਰਦੇਸੇ ਕੋਸਣ ਜਗਾ ਜੀ ਤਕਾਸ਼ਾ ਹੀ ਬਹੁਤ ਚਲਦੀ ਇੱਥੇ ਉੱਥੇ ਉਹਨਾਂ ਨੂੰ ਤੁਹਾਨੂੰ ਦੇਖਣੇ ਨੇਗਾ ਤੁਸੀਂ ਕਸੂਰ ਕੀਤਾ ਨਹੀਂ ਕਿਤੇ ਚਾਕੇ ਫਿਰ ਸਿੱਟਦੇ ਨੇ ਵੀ ਇਹ ਕਸੂਰ ਛੇ ਦਾ 2.5 ਸਾਲ ਬੇਸ ਬਿਲਕੁਲ ਛੇ ਹਾਂ ਜੀ ਨਾਮ ਮੇਰਾ ਮਨਪ੍ਰਸੰਗੀ ਸਾਲੋਂ ਚਮਨ ਲਾਲ ਕਿੱਥੇ ਰਹਣ ਕਿੱਥੇ ਇੰਦਰਾਗੜ੍ਹ ਨੂੰ ਹੀ ਰਹਣ ਵਾਲਾ ਹਾਂ ਅੱਛੀ ਬੜਾ ਮੈਂ ਗਿਆ ਸੀਗਾ 2020 ਦੇ ਲਾਸਟ ਸੀ ਗਿਆ ਸੀਗਾ ਜੀ ਅੱਛਾ ਹਾਂ ਜੀ ਉਹ ਕਿ ਕੀ ਕੰਮ ਕਰਦੇ ਸੀਗੇ ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਹੀ ਪੈਕਿੰਗ ਡਿਪਾਰਟਮੈਂਟ ਦਾ 25 ਕਿਸੇ ਕੰਪਨੀ ਚੋਂ ਕੰਮ ਕਰੀ ਸੀਗਾ ਜੀ ਅੱਛਾ ਫਿਰ ਸਪਲਾਈ ਕੰਪਨੀ ਸੀਗਾ ਜੀ ਉੱਥੇ 1.5 ਸਾਲ ਪਹਿਲਾਂ ਕੰਮ ਕੀਤਾ ਸੀ ਉੱਥੇ ਉਤਤਵਾਰ ਕੰਪਨੀ ਚ ਗਈ ਮੇਰੀ ਫਿਰ ਫੇਰ ਜਾ ਗਈ ਕੰਪਨੀ ਚ ਗਈ ਕਿਤੇ ਜਦੋਂ ਮੈਂ ਰੂਮ ਚ ਗਈ ਉੱਥੇ ਨੌਕੜਿਆ ਕਿ ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਈ ਤੁਸੀਂ अच्छा जी मान हां जी ابو ਤਾਂ ਜਮਾਲ ਜੀ ਮਨ ਗਿਆ ਜੀ। اچھا اچھا। ਹਾਂ ਜੀ। ਉਹ ਤੇ ਕੀ ਕੀ ਕਿੱਦਾਂ ਹੋਇਆ ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ। ਕਮਰੇ ਦੇ ਵਿੱਚ ਮੈਂ ਕੰਪਨੀ ਦੇ ਗਿਆ ਜੀ ਮੈਨੂੰ ਹੁਣ ਉੱਥੇ ਪਤਾ ਨਹੀਂ ਕੀ ਸੀ ਨਾ ਜੀ ਕਿੱਦਾਂ ਕੀ ਨਹੀਂ ਇਹਨਾਂ ਕੋਣ ਕੀ ਕਰਦਾ ਹੈ। ਮੁੰਡੇ ਸੀਗੇ ਪਾਕਿਸਤਾਨ ਦੇ ਹੀ ਗੱਲ। ਅੱਛਾ। ਜਿੱਦਾਂ ਜਿੱਥੇ ਮੈਂ ਰਿਹਾ ਜੀ ਮੈਂ 10 ਦਿਨ ਚੱਕਿਆ ਗਿਆ ਜੀ। 10 ਦਿਨ ਉੱਥੇ ਰਿਹਾ। ਹਾਂ ਜੀ ਹਾਂ ਜੀ। ਪੁਲਸ ਤੇ ਦबई ਪੁਲਸ ਚੱਕਿਆ। ਦबई ਦੇ ਨਹੀਂ ਚੱਕਿਆ ਇਹ ਜਮਾਲ ਪੁਲਸ ਨੇ ਚੱਕਿਆ ਜੀ। ਜਮਾਲ ਪੁਲਸ। ਹਾਂ ਜੀ ਹਾਂ ਜੀ। ਕੀ ਉੱਥੇ ਕੀ ਹੋਇਆ ਮਿਲਿਆ ਜਮਾਲ ਪੁਲਸ ਵੇਹੀ ਇਹ ਮਹੋਰੀ ਕੀਤੀ ਗਏ ਨੇ ਤੇ ਚਕਾਇਆ ਸਾਨੂੰ ਤੁਸੀਂ ਵਿੱਚ ਰਸਟ ਹੋ ਗਏ ਹਾਂਜੀ ਵਿੱਚ ਰਸਟ ਹੋ ਗਏ ਤੁਸੀਂ ਕਿਹਾ ਨਹੀਂ ਵੀ ਮੈਂ ਬੀਗਣਾ ਵਾਂ ਮੇਰਾ ਕੋਈ ਕੁਝ ਉਹ ਮੈਂ ਦਰਲਾ ਕੀਤਾ ਜੀ ਉਹਨਾਂ ਦਾ ਬਹੁਤ ਕਸ਼ਟ ਕੀਤਾ ਉਹਨਾਂ ਨੂੰ ਹਾਂ ਨਹੀਂ ਸੁਣੀ ਬਹੁਤ ਸੁਣੀ ਨਹੀਂ ਆ ਗਈ ਠੀਕ ਹੈ ਤੁਹਾਡੀ ਵਿੱਚ ਤੁਹਾਡਾ ਵਿੱਚ ਨਾ ਹੀ ਹੈ ਵਿੱਚ ਤੁਹਾਡਾ ਹੀ ਬੈਠੇਗਾ ਵੀ ਕਹਾਂ ਬਿਲਕੁਲ ਹਾਈਟ ਟ੍ਰੇਲ ਸੀ ਕੋਈ ਆਪਣੇ ਆਈਡਿਟੀ ਕਾਰਡ ਸਾਰਾ ਕੋ ਦਿਖਾਇਆ ਜੀ ਕੱਢ ਕੇ ਸਭ ਕੁਝ ਦਿੱਤਾ ਕੱਢ ਕੇ ਨਾ ਕੋਈ ਰੀਟਿੰਗ ਦਿੱਤੇ ਕੱਢ ਕੇ ਇੱਥੋਂ ਦਾ ਕਰੀ ਉਹ ਮੋਬਾਈਲ ਤੱਕ ਲੋਕ ਤੱਕ ਦਿੱਤਾ ਨਾਲ ਠੀਕ ਤਾਂ ਲੋਕ ਕੋਲ ਇਹਨਾਂ ਦਾ ਹਾਂਜੀ ਕੋਈ ਮੰਨੇ ਨਹੀਂ ਹੈ ਨਹੀਂ ਮੰਨੇ ਏ ਮੇ ਤੁ ਨੂੰ ਉਤਬਲ ਫੜਦੀ ਦੁਸਾ ਕਰ ਕਿੱਥੇ ਲੈ ਗਏ ਜੀ ਫੜ ਕੇ ਜੀ ਸ਼ਹਿਰ ਦੇ ਨਾਲ ਪੁਲਿਸ ਸਟੇਸ਼ਨ ਮੈਨੂੰ ਸ਼ਹਿਰ ਦੇ ਨਾਲ ਬਾਅਦ ਲੈ ਗਏ ਮੈਨੂੰ ਆਪਣੇ ਸਹੀ ਆਪਣੇ ਜੇਲ੍ਹ ਚ ਲੈ ਗਏ ਜੀ ਅੱਛਾ ਜੇਲ੍ਹ ਚ ਲੈ ਗਏ ਬਰਦੀਪੁਰ ਦੀ ਪਾਈ ਉੱਥੇ ਉਹਨਾਂ ਨੇ ਮੈਨੂੰ ਹਾਂ ਬਰਦੀਪੁਰ ਦੀ ਬਾਗੋਵੜ ਦੇ ਅੰਦਰ ਕੱਟ ਰਾਈ ਉੱਥੇ ਰੱਖਿਆ ਟਾਈ ਚੜ੍ਹ ਗਏ ਕਿੰਨੇ ਸਾਲਾਂ ਤੋਂ 22 ਸਾਲ ਲਈ 22 ਸਾਲ ਦਾ ਹਾਂਜੀ 206 ਮਹੀਨੇ ਹਾਂਜੀ ਤੇ ਜਿਹਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸੀ ਮਿਲਦਾ ਸੀ ਉੱਥੇ ਰੋਟੀ ਪਾਣੀ ਸਵੇਰ ਟਾਈਮ ਇੱਕ ਖੂਸ ਮਿਲਦਾ ਸੀ ਇੱਕ ਰੋਟੀ ਮਿਲਦੀ ਸੀ ਜੀ ਹੋਈ ਠੀਕ ਹੈ ਜੀ ਦੁਪਹਿਰ ਨੂੰ ਥੋੜੇ ਚੌਲ ਮਿਲ ਹਾਂਜੀ ਇਹ ਜੋ ਹੋਰ ਕਿੰਨੇ ਕ ਪੰਜਾਬੀ ਉੱਥੇ ਆ ਗਏ ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ ਟੋਟਲ ਸੀਗੇ ਜੀ ਅਸੀਂ 12-13 ਜਣੇ ਸੀਗੇ ਉੱਥੇ ਅੱਛਾ ਹਾਂਜੀ ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਬਣੇ ਗਏ ਕਿੰਨੇ ਫੜੇ ਗਏ ਸੀ ਨਾਲ ਅਸੀਂ ਫੜੇ ਗਏ ਟੋਟਲ 11 ਜਣੇ ਜੀ 11000 ਹਾਂਜੀ ਇਹਦੇ ਵਿੱਚ ਪੰਜਾਬੀ ਕਿੰਨੇ ਸੀਗੇ 6 ਜਣੇ ਸੀਗੇ ਪੰਜਾਬੀ ਉਹ ਕਿੱਥੇ ਦੇ ਪੰਜਾਬ ਦੇ ਸਾਰੇ ਹਾਂਜੀ ਇਹਦੇ ਪੰਜਾਬ ਦੇ ਸੀਗੇ ਆਪਣੇ ਇਹਨਾਂ ਦੇ ਸ਼ਹਿਰ ਦੇ ਸੀਗੇ ਉਹ ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇਦਾਂ ਦਾ ਸੀਗਾ ਹੁਸ਼ਿਆਰਪੁਰ ਦਾ ਸੀਗਾ ਜੀ ਕੋਟਾਂਡੇ ਦਾ ਕੋਈ ਰੋਪੜ ਦਾ ਜੀ ਕੋਈ ਚੰਡੀਗੜ੍ਹ ਦਾ ਸੀ ਜਿਦਾਂ ਦੇ ਤੁਸੀਂ ਕੋਈ ਵਕੀਲ ਕਿ ਇਹੋ ਸੁੱਥੇ ਵਕੀਲ ਸਰਕਾਰੀ ਦਿੱਤੇ ਸੀਗਾ ਜਿਹਨੇ ਆਪਣਾ ਹੋ ਕੇ ਕੇਰ ਦੇ ਫਾਇਦਾ ਨਹੀਂ ਹੋਇਆ ਹਾਂਜੀ ਤੇ ਸੁਣਨੀ ਤਾਂ ਆਪਣੇ ਨਾਲ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਨਹੀਂ ਇਹ ਵੰਡ ਕੰਟਰੀ ਥੋੜੀ ਜਿਹੀ ਹਾਂਜੀ ਕੀ ਕੀਤਾ ਵਕੀਲ ਨੇ ਸਰਵਾਈਦ ਨਾਲ ਕੁਝ ਨਹੀਂ ਹੋਇਆ ਵਕੀਲਾ ਨੇ ਆ ਕੇ ਕੁਝ ਨਹੀਂ ਕਿਹਾ ਬਸ ਨੇ ਇਹ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ ਕਿ ਅਸੀਂ ਇਹਨੇ ਚਲੋਗੇ ਸੁਖਾਲਾ ਮਾਰਗ ਦਾ ਜੇ ਸਾਡੀ ਜਾਨ ਛੁੱਟੀ ਆ ਤੇ ਬਾਅਦ ਚ ਅਸੀਂ ਮਸ਼ੀਨ ਤੇ ਹੁਕਮ ਚੈੱਕ ਕਰਵਾਇਆ ਸਾਡਾ ਹੁਕਮ 25 ਸਾਲਾ ਹੈ ਅੱਛਾ ਫਿਰ ਕਿ ਸੱਜਾ ਕਿੰਨੇ ਸਾਲ ਦੀ ਹੋਈ ਤੁਹਾਨੂੰ 25 ਸਾਲ ਦੀ ਜੀ 25 ਸਾਲ ਦੀ ਸੱਜਾ 25 ਸਾਲ ਦੀ ਸੱਜਾ ਕੀ ਰਿਹਾ ਕਿਦੋਂ ਹੋਈ ਤੁਸੀਂ ਮਤਲਬ ਬੋਲ ਉਹਦਾ ਨਾਮ ਆ ਕਿਸੇ ਤਰ੍ਹਾਂ ਦਾ ਆ ਦੇ ਉੱਤੇ ਕਿਸੇ ਪੇਪਰ ਆਇਆ ਸੀ ਜੀ ਅੱਛਾ ਹਾਂ ਜੀ ਪੇਪਰ ਆਇਆ ਪੰਜ 6 ਮਿੰਟਾਂ ਦਾ ਨਾਮ ਇਕੱਠੇ ਲੈਣ ਦਾ ਹੈ ਉਹ ਤਾਂ ਫੋਨ ਦੀ ਗੱਲ ਕਰੁੰਦੀ ਸੀ ਪਰਵਾਰਕ ਮੈਂਬਰ ਨਾਲ ਸਾਨੂੰ ਦਵਾਈ ਤੋਂ ਫੋਨ ਤੇ ਗੱਲ ਫੋਨ ਤੇ ਗੱਲ ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ ਇਸ ਕਰਕੇ ਮੈਂ 2 ਮਹੀਨੇ ਬਾਅਦ 1.5 ਮਹੀਨੇ ਤੋਂ ਗੱਲ ਕਰਦਾ ਜੀ ਹਾਂ ਜੀ ਕੋਈ ਤਾਂ ਕੰਮ ਵੀ ਕਰਉਂਦੀ ਥੋੜੀ ਤੋਂ ਕੋਈ ਨਹੀਂ ਕੋਈ ਕੰਮ ਨਹੀਂ ਸੀ ਕਰਵਾਉਂਦੇ ਅੰਦਰ ਇਹ ਹਾਂ ਜੀ ਜੀ ਗਏ ਸੀ ਰੁਜ਼ਗਾਰ ਲਈ ਉੱਥੇ ਪੱਜ ਜਾ ਕੇ ਜੇਲ੍ਹ ਜਾ ਹਾਂ ਜੀ ਬਸ ਕੀ ਕਰੀ ਮਜ਼ਦੂਰੀ ਨੂੰ ਗਏ ਸੀਗਾ ਕਈ ਸਾਲ ਬਾਅਦ ਫਿਰ ਜਦੋਂ ਉਹਨਾਂ ਨੇ ਦੱਸਿਆ ਤੁਹਾਡਾ ਨਾਮ ਆਇਆ ਹਾਂਜੀ ਖੁਸ਼ੀ ਤਾਂ ਹੋਈ ਉਹ ਕਿ ਬਹੁਤ ਖੁਸ਼ੀ ਨਹੀਂ ਹੋਈ ਮੈਂ ਰੋਟੀ ਨਹੀਂ ਖਾਧੀ ਗਈ ਉੱਥੇ ਤੋਂ ਦੋ ਦਿਨ ਅੱਛਾ ਹਾਂਜੀ ਮੈਂ ਖੜਾ ਗੇਟ 'ਤੇ ਨਹੀਂ ਚੱਕ ਕੇ ਕਿੱਥੇ ਲੈ ਕੇ ਜਾਣਗੇ ਮੈਨੂੰ ਅੱਛਾ ਅੱਛਾ ਹਾਂਜੀ ਤੁਸੀਂ ਕਹੋ ਜੇ ਤੁਹਾਨੂੰ ਲੈ ਕੇ ਫਿਰ ਉਹ ਕਿੱਥੇ ਲੈ ਕੇ ਗਏ ਫਿਰ ਜੇਨ ਤੋਂ ਬਾਅਦ ਦਰਬਾਰ ਖੇਲ ਤੋਂ ਬਾਅਦ ਸਿੱਧਾ ਉਹਨਾਂ ਨੇ 에어ਪੋਰਟ 'ਤੇ ਖੜਾ ਮੈਨੂੰ ਇਸ਼ਾਰਾ ਦੇ ਦਿੱਤੇ ਅੱਛਾ ਹਾਂਜੀ ਉੱਥੇ ਲੈ ਕੇ ਟਾਰਗੇਟ ਉਠਾ ਕੇ ਰੱਖਿਆ ਉਹਨੇ ਬੈਟਿੰਗ ਨੂੰ ਚੀ ਅੱਥਰ ਬਾਅਦ ਉਹਨੇ ਚੱਕ ਕੇ ਜਾ ਚੋਟਾ ਲੈ ਬਿਨ ਅੱਛਾ ਪਾਸਪੋਰਟ ਕਰ ਦਿੱਤਾ ਟਿਕਟ ਰੱਖ ਦਿੱ ਮਾਪੂਰ ਮਾਕੇ ਮਿਲ ਕੇ ਕਹੇ ਚਾ ਲੱਗਦਾ ਮਾਤਾ ਹੁਣ ਬਸ ਇਹ ਦੁੱਖ ਬਹੁਤ ਵੱਲ ਹੁੰਦਾ ਜੀ ਜਿਹੜੀ ਜੇਲ ਕੱਟੇ ਬੇਕਸੂਰ ਕੱਟੇ ਆਈ ਗਾਂ ਚਲੋ ਜਿੱਦਾਂ ਵੀ ਆਈ ਹੁਣ ਆਪਣਾ ਜਿੱਦਾਂ ਵੀ ਕਟਾਂਗੇ ਆਪਣਾ ਸਹੀ ਕਟਾਂਗੇ ਕੋਈ ਕਸੂਰ ਨਹੀਂ ਸੀ ਸਾਡਾ ਜੀ ਮੈਨੂੰ ਉਹਨਾਂ ਨੇ ਮੇਰੀ ਯੂਰਿੰਟ ਰਿਪੋਰਟ ਤੱਕ ਨਹੀਂ ਦਿੱਤੀ ਜੀ ਜਿਹੜਾ ਬਲੱਡਰ ਥੋੜਾ ਅੱ비 ਥੋੜਾ ਆ ਵੀ ਦਸ਼ਾ ਕਰਦਾ ਕ ਨਹੀਂ ਕਰਦਾ ਬਲੱਡ ਵੀ ਲਿਆ ਸਭ ਕੁਝ ਲਿਆਈ ਕੋਈ ਰਿਪੋਰਟ ਨਹੀਂ ਦਿੱਤੀ ਕਰੋ 2.5 ਸਾਲ ਦੇ ਵਿੱਚ 25 ਸਾਲ ਦੀ ਸਜ਼ਾ 35 ਸਾਲ ਦੀ ਸਜ਼ਾ ਦਿੱਤੀ ਇਹੋ ਜਿਹੜੇ ਜਿਹੜੇ ਦੂਜੇ ਬੰਦੇ ਆ ਹੋਂਦਰਿਆਂ ਪਾਕਿਸਤਾਨ ਦੇ ਜਿਹੜੇ ਜਿਹੜੇ ਫੜੇ ਗਏ ਸੀ ਪਾਕਿਸਤਾਨੀ ਹਾਂ ਜੀ ਅੰਦਰ ਸਾਰੇ ਜੀ ਉਹ ਜਿਹੇ ਚੱਲ ਰਹੇ ਸੀ ਉਹਨਾਂ ਦਾ ਕੰਮ ਹੀ ਇਹ ਹੁਣ ਕੀ ਕਰੀਏ ਹੁਣ ਦੇਲ ਚਾਹ ਪਤਾ ਲੱਗੀ ਵੀ ਇਹ ਕੰਮ ਕਰਦੇ ਆ ਫੋਨ ਕਰਦੇ ਸੀ ਉੱਥੋਂ ਕਿਸੇ ਨੂੰ ਫੋਨ ਕਰਦੇ ਸੀਗੇ ਜੀ ਮੁੰਡੇ ਯਾਰੇ ਕਰਦੇ ਸੀਗੇ ਹਾਂ ਫਿਰ ਆਪ ਘੱਟ ਕਰੀਦੇ ਸੀਗੇ ਫੋਨ ਜੀ